ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਅੱਜ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਇੱਕ ਮੀਟਿੰਗ ਰੱਖੀ ਗਈ ਸੀ। ਸਵੇਰ ਤੋਂ ਹੀ ਖਬਰਾਂ ਦਾ ਬਾਜ਼ਾਰ ਗਰਮ ਸੀ ਕਿ ਇਸ ਮੀਟਿੰਗ ਦੇ ਵਿੱਚ ਸ਼ਾਇਦ ਐਡਵੋਕੇਟ ਧਾਮੀ ਦੇ ਅਸਤੀਫੇ ਦੇ ਉੱਤੇ ਕੋਈ ਫੈਸਲਾ ਲਿਆ ਜਾ ਸਕਦਾ ਹੈ। ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਸਕਦਾ ਹੈ, ਕਿਉਂਕਿ ਇੱਕ ਦਿਨ ਪਹਿਲਾਂ ਹੀ ਜਥੇਦਾਰ ਧਾਮੀ ਜਿਹੜੇ ਨੇ ਉਹ ਦਰਬਾਰ ਸਾਹਿਬ ਕੰਪਲੈਕਸ ਆਏ ਸੀ। ਇਹ ਕਿਹਾ ਜਾਂਦਾ ਹੈ ਕਿ ਉਹ ਕਮੇਟੀ ਦੇ ਮੈਂਬਰਾਂ ਨੂੰ ਮਿਲ ਕੇ ਗਏ ਤੇ ਉੱਥੇ ਆਪਣੀ ਇੱਕ ਵਿਦਾਇਗੀ ਪਾਰਟੀ ਦੀ ਤਰ੍ਹਾਂ ਉਹਨਾਂ ਨਾਲ ਚਾਹ ਦਾ ਕੱਪ ਸਾਂਝਾ ਕਰਕੇ ਗਏ ਸੀ। ਇਹ ਵੀ ਤਸਵੀਰਾਂ ਜਿਹੜੀਆਂ ਨੇ ਸਾਰਿਆਂ ਦੇ ਸਾਹਮਣੇ ਆਈਆਂ ਸੀ ਕਿ ਜਥੇਦਾਰ ਧਾਮੀ ਜਿਹੜੇ ਨੇ ਉਹ ਗਿਆਨੀ ਰਘਬੀਰ ਸਿੰਘ ਨੂੰ, ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੇ, ਉਹਨਾਂ ਨੂੰ ਵੀ ਮਿਲ ਕੇ ਗਏ ਨੇ। ਬਾਹਰ ਆ ਕੇ ਉਹਨਾਂ ਵੱਲੋਂ ਕੋਈ ਅੰਦਰ ਕੀ ਗੱਲਬਾਤ ਹੋਈ, ਇਸ ਦੀ ਜਾਣਕਾਰੀ ਜਿਹੜੀ ਹੈ ਉਹ ਮੀਡੀਆ ਨਾਲ ਜਾਂ ਪ੍ਰੈਸ ਨਾਲ ਸਾਂਝੀ ਨਹੀਂ ਕੀਤੀ ਗਈ ਸੀ। ਸੋ ਬਾਰ-ਬਾਰ ਗੱਲ ਇਸੇ ਵਿਸ਼ੇ ਦੇ ਉੱਪਰ ਹੋ ਰਹੀ ਸੀ, ਉਹਨਾਂ ਤੋਂ ਬਾਅਦ ਹੁਣ ਨਵਾਂ ਪ੍ਰਧਾਨ ਲਾਇਆ ਜਾਏਗਾ ਜਾਂ ਰਘੁਜੀਤ ਸਿੰਘ ਵਿਰਕ ਜਿਹੜੇ ਨੇ ਉਹਨਾਂ ਨੂੰ ਹੀ ਕਾਰਜਕਾਰੀ ਪ੍ਰਧਾਨ ਦੀ ਤਰ੍ਹਾਂ ਪੇਸ਼ ਕੀਤਾ ਜਾਏਗਾ ਤੇ ਇਸੇ ਤਰੀਕੇ ਨਾਲ ਕੰਮ ਚਲਾਇਆ ਜਾਏਗਾ। ਲੇਕਿਨ ਜੋ ਮੀਟਿੰਗ ਦੇ ਵਿੱਚ ਹੋਇਆ ਉਹ ਕਾਫੀ ਹੈਰਾਨੀਜਨਕ ਸੀ, ਖਾਸ ਕਰ ਉਹਨਾਂ ਪੱਤਰਕਾਰਾਂ, ਉਹਨਾਂ ਮੀਡੀਆ ਸਰਕਲਸ ਜਾਂ ਜਿਹੜੇ ਇਹਨਾਂ ਪੰਥ ਦੀ ਸਿਆਸਤ ਦੇ ਉੱਪਰ ਆਪਣੀ ਪੈਣੀ ਨਜ਼ਰ ਰੱਖਦੇ ਨੇ। ਉਹ ਫੈਸਲਾ ਇਹ ਸੀ ਕਿ ਸਾਰੇ ਜਥੇਦਾਰ ਜਿਹੜੇ ਉਸ 2 ਦਸੰਬਰ ਵਾਲੇ ਫੈਸਲੇ ਦੇ ਵਿੱਚ ਸ਼ਾਮਿਲ ਸੀ, ਉਹਨਾਂ ਨੂੰ ਉਹਨਾਂ ਦੀਆਂ ਪਦਵੀਆਂ ਤੋਂ ਲਾਂਭੇ ਕਰ ਦਿੱਤਾ ਗਿਆ ਹੈ। ਗਿਆਨੀ ਹਰਪ੍ਰੀਤ ਸਿੰਘ ਤਾਂ ਪਹਿਲਾਂ ਹੀ ਹਟਾਏ ਜਾ ਚੁੱਕੇ ਸੀ। ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ giani sultan singh ਨੂੰ ਵੀ ਉਹਨਾਂ ਦੀਆਂ ਸੇਵਾਵਾਂ ਤੋਂ ਲਾਂਭੇ ਕਰ ਦਿੱਤਾ ਗਿਆ। ਸੋ ਇਸ ਨਾਲ ਜਿਹੜਾ ਇਤਿਹਾਸਕ ਫੈਸਲਾ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਬਾਅਦ ਸੁਣਾਇਆ ਗਿਆ ਸੀ, ਉਹ ਸਾਰੇ ਜਥੇਦਾਰ ਜਿਹੜੇ ਫੋਰ ਫਰੰਟ ਤੇ ਸੀ, ਜਿਹੜੇ ਸਾਹਮਣੇ ਸੀ, ਜਿਹੜੇ ਇਹ ਫੈਸਲਾ ਲੈਣ ਦੇ ਲਈ ਜਿਨ੍ਹਾਂ ਵੱਲੋਂ ਇਕਜੁੱਟਤਾ ਦਿਖਾਈ ਗਈ ਸੀ, ਉਹਨਾਂ ਸਾਰਿਆਂ ਨੂੰ ਹੀ ਲਾਂਭੇ ਕਰ ਦਿੱਤਾ ਗਿਆ ਹੈ। ਉਹਨਾਂ ਦੀ ਜਗ੍ਹਾ ਨਵੇਂ ਜਥੇਦਾਰਾਂ ਦੀ ਨਿਯੁਕਤੀ ਵੀ ਜਿਹੜੀ ਹੈ ਕਰ ਦਿੱਤੀ ਗਈ ਹੈ। ਉਹ ਕੌਣ ਨੇ, ਉਹਨਾਂ ਦੀ ਪ੍ਰੋਫਾਈਲ ਕੀ ਹੈ, ਉਹਦੇ ਉੱਪਰ ਆਪਾਂ ਜ਼ਿਆਦਾ ਜੇ ਵਿਚਾਰ ਨਾ ਕਰੀਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਫਰਕ ਇਸ ਚੀਜ਼ ਨਾਲ ਪੈਂਦਾ ਹੈ ਕਿ ਅੱਜ ਜੋ ਹੋਇਆ ਉਸ ਨਾਲ ਕੀ ਸਿੱਖ ਸੰਸਥਾਵਾਂ ਦਾ ਜਿਹੜਾ ਵਜੂਦ ਹੈ ਉਹ ਬਿਲਕੁਲ ਹੀ ਢਹਿ ਢੇਰੀ ਹੋ ਗਿਆ ਹੈ, ਬਿਲਕੁਲ ਹੀ ਖਤਮ ਹੋ ਗਿਆ ਹੈ? ਕੀ ਇਸ ਤੋਂ ਵਾਪਸੀ ਸਿੱਖ ਕੌਮ ਕਰ ਸਕੇਗੀ? ਇਹ ਜਿਹੜੇ ਸਵਾਲ ਨੇ ਉਹ ਜ਼ਿਆਦਾ ਜ਼ਰੂਰੀ ਨੇ। ਫਿਰ ਵੀ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਦੱਸ ਦਿੰਨੇ ਆ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੰਤ ਬਾਬਾ ਟੇਕ ਸਿੰਘ ਧਨੌਲਾ ਨੂੰ ਥਾਪਿਆ ਗਿਆ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਹੈ ਤੇ ਨਾਲ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵਾਧੂ ਚਾਰਜ ਕੁਲਦੀਪ ਸਿੰਘ ਹੋਣਾਂ ਨੂੰ ਹੀ ਦਿੱਤਾ ਗਿਆ ਹੈ। ਜਿਹੜੇ ਕੋਈ ਸ਼ਾਇਦ ਇਸ ਗੱਲ ਦੇ ਵਿੱਚ ਦੀ ਜਾਣਕਾਰੀ ਨਾ ਰੱਖਦੇ ਹੋਣ ਕਿ ਗਿਆਨੀ ਕੁਲਦੀਪ ਸਿੰਘ ਕੌਣ ਨੇ, ਉਹ ਜੇ ਖਬਰਾਂ ਸੁਣਨ ਦੇ ਆਦੀ ਨੇ ਤਾਂ ਨਿੱਜੀ ਟੀਵੀ ਚੈਨਲਾਂ ਦੇ ਉੱਤੇ ਉਹ ਆਮ ਤੌਰ ਤੇ ਸਿੱਖ ਬੁੱਧੀਜੀਵੀ ਦੀ ਤਰ੍ਹਾਂ ਪੇਸ਼ ਹੁੰਦੇ ਸੀ, ਚਰਚਾਵਾਂ ਦੇ ਵਿੱਚ ਹਿੱਸਾ ਲੈਂਦੇ ਆਮ ਦਿਖਾਈ ਦਿੰਦੇ ਰਹਿੰਦੇ ਸੀਗੇ। ਉਦੋਂ ਉਹਨਾਂ ਦੇ ਨਾਂ ਦੇ ਅੱਗੇ ਗਿਆਨੀ ਸ਼ਬਦ ਸ਼ਾਇਦ ਨਾ ਲੱਗਦਾ ਸੀ, ਲੇਕਿਨ ਕੁਲਦੀਪ ਸਿੰਘ ਜੀ ਕਿਹਾ ਜਾਂਦਾ ਸੀ ਕਿ ਸਿੱਖ ਬੁੱਧੀਜੀਵੀ ਨੇ ਜੋ ਕਿ ਡਿਬੇਟਾਂ ਦੇ ਵਿੱਚ ਹਿੱਸਾ ਲੈਂਦੇ ਰਹੇ ਨੇ ਨਿੱਜੀ ਟੀਵੀ ਚੈਨਲਾਂ ਦੇ ਉੱਤੇ। 40 ਸਾਲ ਦੀ ਉਹਨਾਂ ਦੀ ਉਮਰ ਦੱਸੀ ਜਾਂਦੀ ਹੈ, ਐਮਏ ਹਿਸਟਰੀ ਦੇ ਵਿਦਿਆਰਥੀ ਦੱਸੇ ਜਾਂਦੇ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਮੰਜੀ ਸਾਹਿਬ ਦੇ ਵਿੱਚ ਪਿਛਲੇ 3 ਸਾਲਾਂ ਤੋਂ ਉਹ ਲਗਾਤਾਰ ਕਥਾ ਕਰ ਰਹੇ ਨੇ। ਇੰਨਾ ਕੁ ਉਹਨਾਂ ਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਸਿੱਖ ਜਗਤ ਦੇ ਵਿੱਚ ਸ਼ਾਇਦ ਹੈਗੀ ਹੈ। ਸੰਤ ਬਾਬਾ ਟੇਕ ਸਿੰਘ ਧਨੌਲਾ ਸ਼ਾਇਦ ਉਹਨਾਂ ਤੋਂ ਵੱਧ ਚਰਚਿਤ ਨੇ। ਉਹਨਾਂ ਦੀ ਪੰਥਕ ਸਫਾ ਦੇ ਵਿੱਚ ਕੌਣ ਨੇ, ਉਹਨਾਂ ਦੀ ਜਾਣਕਾਰੀ ਸ਼ਾਇਦ ਬਹੁਤ ਜ਼ਿਆਦਾ ਹੈ, ਲੋਕ ਜਾਣਦੇ ਨੇ ਕਿ ਉਹ ਕਿਹੜੀ ਸ਼ਖਸੀਅਤ ਨੇ, ਉੱਘੀ ਸ਼ਖਸੀਅਤ ਨੇ। ਲੇਕਿਨ ਕੁਲਦੀਪ ਸਿੰਘ ਜੀ ਬਾਰੇ ਇੰਨੀ ਜ਼ਿਆਦਾ ਸ਼ਾਇਦ ਪ੍ਰੋੜਤਾ ਜਾਂ ਇੰਨੀ ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਸਿੱਖ ਪੰਥ ਦੇ ਵਿੱਚ ਪਹਿਲਾਂ ਇਸ ਤੋਂ ਨਹੀਂ ਸੀ। ਖੈਰ, ਵਿਸ਼ੇ ਇਹ ਜ਼ਿਆਦਾ ਜ਼ਰੂਰੀ ਨਹੀਂ ਹੈ ਕਿ ਕਿਹਨੂੰ ਲਗਾਇਆ ਗਿਆ, ਉਹਦੀਆਂ ਯੋਗਤਾਵਾਂ ਕੀ ਨੇ, ਕਿਉਂਕਿ ਇਹ ਚੀਜ਼ਾਂ ਤਾਂ ਵਿਚਾਰੀਆਂ ਹੀ ਨਹੀਂ ਜਾਂਦੀਆਂ ਕਿਸੇ ਦੀ ਵੀ ਅਪੁਆਇੰਟਮੈਂਟ ਜਾਂ ਕਿਸੇ ਦੀ ਵੀ ਨਿਯੁਕਤੀ ਕਰਨ ਲੱਗੇ। ਜੋ ਚੀਜ਼ ਦੇਖੀ ਜਾਂਦੀ ਹੈ ਜਾਂ ਜੋ ਚੀਜ਼ ਸਭ ਤੋਂ ਵੱਧ ਜ਼ਰੂਰੀ ਹੁੰਦੀ ਹੈ, ਉਹ ਇਹ ਹੈ ਕਿ ਕੀ ਜਿਹੜੇ ਸ਼ਖਸ ਇਹਨਾਂ ਅਹੁਦਿਆਂ ਤੇ ਬੈਠਣਗੇ, ਕੀ ਉਹ ਬਾਦਲ ਪਰਿਵਾਰ ਦਾ ਹੁਕਮ ਬਜਾਉਣਗੇ ਜਾਂ ਨਹੀਂ। ਇਹ ਇਕੱਲੀ ਇੱਕੋ ਇੱਕ ਕੁਆਲੀਫਿਕੇਸ਼ਨ ਹੈ ਜਿਹੜੀ ਪਰਖੀ ਜਾਂਦੀ ਹੈ, ਜਿਹੜੀ ਦੇਖੀ ਜਾਂਦੀ ਹੈ। ਜਦੋਂ ਤੱਕ ਤੁਸੀਂ ਉਹਨਾਂ ਦੇ ਵਫਾਦਾਰ ਰਹਿੰਦੇ ਹੋ, ਉਹਨਾਂ ਦੇ ਦੱਸੇ ਹੋਏ ਹੁਕਮਾਂ ਨੂੰ ਬਿਨਾਂ ਕੋਈ ਸਵਾਲ ਪੁੱਛੇ ਲਾਗੂ ਕਰਦੇ ਰਹਿੰਦੇ ਹੋ, ਉਦੋਂ ਤੱਕ ਤੁਸੀਂ ਆਪਣੇ ਅਹੁਦੇ ਉੱਪਰ ਬਣੇ ਰਹਿੰਦੇ ਹੋ। ਤੁਹਾਡੀਆਂ ਯੋਗਤਾਵਾਂ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਤੁਹਾਡੀ ਸ਼ਖਸੀਅਤ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਤੁਹਾਡੇ ਤਜਰਬੇ, ਕਿਸੇ ਚੀਜ਼ ਦੇ ਵਿੱਚ ਵੀ ਕੋਈ ਕਮੀ ਨਹੀਂ ਹੁੰਦੀ। ਲੇਕਿਨ ਜਿਵੇਂ ਹੀ ਤੁਹਾਡਾ ਕੋਈ ਵੀ ਫੈਸਲਾ ਉਹਨਾਂ ਦੀ ਇੱਛਾ ਦੇ ਉਲਟ ਹੁੰਦਾ ਹੈ ਤਾਂ ਸਾਰੀਆਂ ਕਮੀਆਂ ਤੁਹਾਡੀਆਂ ਨਿਕਲ ਕੇ ਬਾਹਰ ਆ ਜਾਂਦੀਆਂ ਨੇ। ਪਿਛਲੇ ਕਈ ਦਿਨਾਂ ਤੋਂ ਇਹੀ ਵਰਤਾਰਾ ਅਸੀਂ ਗਿਆਨੀ ਹਰਪ੍ਰੀਤ ਸਿੰਘ ਨਾਲ ਵਰਤਦਾ ਦੇਖ ਰਹੇ ਸੀ, ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਹੀ ਵੱਖ-ਵੱਖ ਅਹੁਦਿਆਂ ਦੇ ਉੱਤੇ ਲਗਾਇਆ ਗਿਆ, ਤਾਇਨਾਤ ਕੀਤਾ ਗਿਆ, ਉਹਨਾਂ ਦੀਆਂ ਸੇਵਾਵਾਂ ਲਈਆਂ ਗਈਆਂ। ਅਚਾਨਕ ਹੀ 18 ਸਾਲ ਪੁਰਾਣੇ ਕਿੱਸੇ ਕੱਢ ਕੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਹੁਣ ਜੋ jathedar ਗਿਆਨੀ ਰਘਬੀਰ ਸਿੰਘ ਉੱਪਰ ਦੋਸ਼ ਲਗਾਏ ਜਾ ਰਹੇ ਨੇ, ਉਹ ਵੀ ਕੁਝ ਇਸੇ ਤਰੀਕੇ ਨਾਲ ਹੀ ਲਗਾਏ ਜਾ ਰਹੇ ਨੇ ਕਿ ਉਹ ਹਠ ਧਰਮੀ ਨੇ, ਉਹ ਪੰਥ ਦੀ ਨੁਮਾਇੰਦਗੀ ਕਰਨ ਦੇ ਅਸਮਰਥ ਨੇ, ਸਿੱਖ ਧਰਮ ਦੀ ਨੁਮਾਇੰਦਗੀ ਕਰਨ ਦੇ ਅਸਮਰਥ ਨੇ, ਉਹ ਵਿਦੇਸ਼ ਜਾਣ ਲੱਗੇ ਜਾਣਕਾਰੀ ਨਹੀਂ ਦਿੰਦੇ ਜਾਂ ਉਹ ਗੁਰਮਤਿ ਦੇ ਹਿਸਾਬ ਨਾਲ ਫੈਸਲੇ ਨਹੀਂ ਲੈ ਰਹੇ ਸੀ, ਇੱਕ ਫਸਲ ਫੈਸਲੇ ਲੈ ਰਹੇ ਸੀ। ਇਹੋ ਜਿਹੇ ਕੁਝ ਜਿਹੜੇ ਨੇ ਉਹ ਇਲਜ਼ਾਮ ਨਿਕਲ ਕੇ ਬਾਹਰ ਆ ਰਹੇ ਨੇ। ਲੇਕਿਨ ਕੁਝ ਦਿਨ ਪਹਿਲਾਂ ਹੀ ਇਸ ਸ਼ਖਸੀਅਤ ਨੂੰ ਸਿੱਖਾਂ ਦੇ ਸਰਵਉੱਚ ਅਹੁਦੇ ਦੇ ਉੱਤੇ ਤੁਸੀਂ ਖੁਦ ਹੀ ਬਿਠਾਇਆ ਸੀ। ਕੀ ਉਦੋਂ ਕੋਈ ਜਾਂਚ ਪਰਖ ਨਹੀਂ ਕੀਤੀ ਗਈ ਸੀ? ਜਾਂ ਕੀ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਇਹ ਲੱਗਿਆ ਕਿ ਇਹੀ ਸ਼ਖਸ ਜਿਹਨੂੰ ਅਸੀਂ ਸਮਰੱਥ ਸਮਝ ਕੇ ਹੀ ਇਸ ਪਦਵੀ ਦੇ ਉੱਪਰ ਬਿਠਾਇਆ ਸੀ, ਬਿਰਾਜਮਾਨ ਕੀਤਾ ਸੀ, ਉਹੀ ਬੰਦਾ ਕੁਝ ਦਿਨਾਂ ਦੇ ਵਿੱਚ ਹੀ ਅਸਮਰੱਥ ਕਿਵੇਂ ਹੋ ਜਾਂਦਾ ਹੈ? ਇਹ ਸਵਾਲ ਸਭ ਤੋਂ ਵੱਡਾ ਹੈ ਜੋ ਸਾਡੇ ਸਾਰਿਆਂ ਦੇ ਸਾਹਮਣੇ ਖੜਾ ਹੈ। ਲੇਕਿਨ ਜੋ ਅੱਜ ਹੋਇਆ ਉਸ ਦੇ ਨਾਲ ਇੱਕ ਗੱਲ ਤਾਂ ਬੜੀ ਸਾਫ਼ ਹੋ ਗਈ ਹੈ ਕਿ ਜਿਹੜੇ ਦੋਸ਼ ਪਹਿਲਾਂ ਅਕਾਲੀ ਦਲ ਦੇ ਉੱਤੇ ਲੱਗਦੇ ਸੀ ਜਾਂ ਬਾਦਲ ਪਰਿਵਾਰ ਦੇ ਉੱਤੇ ਲੱਗਦੇ ਸੀ ਕਿ ਚਾਹੇ ਉਹ ਤਖਤਾਂ ਦੇ ਜਥੇਦਾਰ ਹੋਣ ਜਾਂ ਫਿਰ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ, ਇਹ ਸਾਰੇ ਲਿਫਾਫਿਆਂ ਦੇ ਵਿੱਚੋਂ ਨਿਕਲ ਕੇ ਹੀ ਲਗਾਏ ਜਾਂਦੇ ਨੇ। ਫੈਸਲਾ ਪਹਿਲਾਂ ਹੀ ਕਿਤੇ ਹੋਰ ਹੁੰਦਾ ਹੈ, ਇੱਥੇ ਆ ਕੇ ਕਮੇਟੀ ਦੀਆਂ ਮੀਟਿੰਗਾਂ ਦੇ ਵਿੱਚ ਤਾਂ ਉਹ ਸਿਰਫ ਲਾਗੂ ਕੀਤਾ ਜਾਂਦਾ ਹੈ। ਇਹਨਾਂ ਦੋਸ਼ਾਂ ਨੂੰ ਅੱਜ ਬਿਲਕੁਲ ਅਕਾਲੀ ਦਲ ਵੱਲੋਂ ਪੁਖਤਾ ਕਰ ਦਿੱਤਾ ਗਿਆ। ਹੁਣ ਸ਼ਾਇਦ ਕੋਈ ਇਹਦੇ ਵਿੱਚ ਹੈਰਾਨਗੀ ਨਹੀਂ ਰਹੀ ਹੈ। ਕਿਸੇ ਨੂੰ ਕੋਈ ਵੀ ਕਿਸੇ ਵੀ ਤਰੀਕੇ ਦਾ ਭਰਮ ਬਾਕੀ ਨਹੀਂ ਰਹਿ ਗਿਆ ਲੱਗਦਾ। ਜੇ ਕੋਈ ਮਾੜਾ ਮੋਟਾ ਸ਼ੱਕ ਸ਼ੁਬਾ ਕਿਸੇ ਨੂੰ ਸੀ, ਉਹ ਵੀ ਅੱਜ ਦੂਰ ਕਰ ਦਿੱਤਾ, ਉਹ ਵੀ ਅੱਜ ਚੱਕਿਆ ਗਿਆ ਹੈ। ਸੁਖਬੀਰ ਬਾਦਲ ਦਾ ਧੜਾ ਹੁਣ ਨੰਗੇ ਚਿੱਟੇ ਰੂਪ ਦੇ ਵਿੱਚ ਸਾਹਮਣੇ ਆ ਗਿਆ ਹੈ ਤੇ ਉਹਨਾਂ ਵੱਲੋਂ ਸਾਬਿਤ ਕਰ ਦਿੱਤਾ ਗਿਆ ਹੈ ਕਿ ਅਕਾਲ ਤਖਤ ਦਾ ਜਿਹੜਾ ਰੁਤਬਾ ਹੈ ਉਹ ਆਮ ਸਿੱਖਾਂ ਦੇ ਲਈ ਜਾਂ ਪੰਥ ਦੇ ਲਈ ਬੇਸ਼ੱਕ ਕੋਈ ਮਾਇਨੇ ਰੱਖਦਾ ਹੋਵੇ ਜਾਂ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੋਵੇ, ਪਰ ਇਹ ਸੁਖਬੀਰ ਬਾਦਲ ਦੇ ਲਈ ਸ਼ਾਇਦ ਕੋਈ ਮਾਇਨੇ ਨਹੀਂ ਰੱਖਦਾ। ਮਰਜ਼ੀ ਸਿਰਫ ਬਾਦਲ ਪਰਿਵਾਰ ਦੀ ਹੀ ਚੱਲੇਗੀ, ਕਿਸੇ ਹੋਰ ਦੀ ਨਹੀਂ। ਇਹ ਅੱਜ ਦੇ ਫੈਸਲਿਆਂ ਨੇ ਸਾਫ਼ ਕਰ ਦਿੱਤਾ। ਦਿਨ ਭਰ ਇਸ ਚੀਜ਼ ਦੀਆਂ ਖਬਰਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਸੀ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਪੱਤਰਕਾਰਾਂ ਦੁਆਰਾ ਕਿ ਕੱਲ ਚੰਡੀਗੜ੍ਹ ਦੇ ਵਿੱਚ ਬਹੁਤ ਲੰਬੀਆਂ ਮੀਟਿੰਗਾਂ ਹੋਈਆਂ, ਉੱਥੇ ਇਸ ਚੀਜ਼ ਦੇ ਉੱਪਰ ਚਰਚਾ ਹੋ ਰਹੀ ਸੀ, ਫੈਸਲੇ ਲਏ ਜਾ ਰਹੇ ਸੀ ਕਿ ਅੱਜ ਹੋਣ ਵਾਲੀ ਅੰਤਰਿਮ ਕਮੇਟੀ ਦੇ ਵਿੱਚ ਕੀ ਕਰਨਾ ਹੈ, ਕਿਹੜੇ ਫੈਸਲੇ ਲੈਣੇ ਨੇ।
ਇਸ ਚੀਜ਼ ਨੂੰ ਭਾਵੇਂ ਕਿਤੇ ਨਾ ਕਿਤੇ ਕਿਸੇ ਦੇ ਜ਼ਿਹਨ ਦੇ ਵਿੱਚ ਜ਼ਰੂਰ ਹੋਏਗਾ ਕਿ ਗਿਆਨੀ ਰਘਬੀਰ ਸਿੰਘ ਨੂੰ ਹਟਾਇਆ ਜਾ ਸਕਦਾ ਹੈ। ਇਹ ਉਹਨਾਂ ਵੱਲੋਂ ਆਪ ਖੁਦ ਹੀ ਕੁਝ ਦਿਨ ਪਹਿਲਾਂ ਸਾਫ਼ ਕਰ ਦਿੱਤਾ ਸੀ, ਇਹ ਬਿਆਨ ਦੇ ਕੇ ਕਿ ਮੈਂ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ। ਉਹਨਾਂ ਨੂੰ ਸ਼ਾਇਦ ਇਸ ਚੀਜ਼ ਦਾ ਅੰਦਾਜ਼ਾ ਸੀ ਕਿ ਹੁਣ ਬਹੁਤੀ ਦੇਰ ਨਹੀਂ ਰਹਿ ਗਈ ਹੈ ਉਹਨਾਂ ਦੇ ਕਾਰਜਕਾਲ ਦੇ ਵਿੱਚ, ਉਹਨਾਂ ਨੂੰ ਹਟਾਇਆ ਜਾਏਗਾ, ਜਿਸ ਤਰੀਕੇ ਦੇ ਫੈਸਲੇ ਉਹਨਾਂ ਨੇ ਭਰਤੀ ਕਮੇਟੀ ਨੂੰ ਲੈ ਕੇ ਦਿੱਤੇ ਸੀ, ਜੋ ਕਿ 7 ਮੈਂਬਰੀ ਤੋਂ 5 ਮੈਂਬਰੀ ਰਹਿ ਗਈ ਸੀ। ਲੇਕਿਨ ਹੁਣ ਜਥੇਦਾਰ ਸਾਹਿਬਾਨਾਂ ਦੇ ਹਟਾਏ ਜਾਣ ਨਾਲ, ਗਿਆਨੀ ਸੁਲਤਾਨ ਸਿੰਘ, ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ, ਇਹਨਾਂ ਤਿੰਨਾਂ ਦੇ ਹਟਾਏ ਜਾਣ ਨਾਲ ਦੋ ਜਿਹੜੇ ਫੈਸਲੇ ਨੇ ਉਹਨਾਂ ਦੇ ਉੱਪਰ ਸਵਾਲੀਆ ਨਿਸ਼ਾਨ ਜ਼ਰੂਰ ਲੱਗ ਗਏ। ਪਹਿਲਾ ਹੈ 2 ਦਸੰਬਰ ਨੂੰ ਜਿਹੜਾ ਫੈਸਲਾ ਸੁਣਾਇਆ ਗਿਆ ਸੀ, ਜਿਸ ਨੂੰ ਇੰਨ ਬਿੰਨ ਲਾਗੂ ਨਾ ਕਰਨ ਦੇ ਲਈ ਹੀ ਅਕਾਲੀ ਦਲ ਦੀ ਆਲੋਚਨਾ ਸਾਰੇ ਪੰਥ ਦੇ ਵਿੱਚ ਹੋ ਰਹੀ ਸੀ, ਜਿਸ ਦੇ ਉੱਪਰ ਹੀ ਇਹ ਸਾਰੀ ਡਿਬੇਟ ਜਿਹੜੀ ਹੈ, ਚਰਚਾ ਚੱਲ ਰਹੀ ਸੀ, ਉਸ ਦਾ ਹੁਣ ਕੀ ਬਣੇਗਾ? ਜਿਹੜਾ ਪੰਥ ਰਤਨ ਦਾ ਜਿਹੜਾ ਅਵਾਰਡ ਸੀ, ਜਿਹੜਾ ਇਨਾਮ ਸੀ, ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਗਿਆ ਸੀ। ਹੁਣ ਕੀ ਉਹ ਦੁਬਾਰਾ ਦਿੱਤਾ ਜਾਏਗਾ? ਕਿਉਂਕਿ ਜਥੇਦਾਰ ਜਿਹੜੇ ਨੇ ਉਹ ਆਪਣੀ ਮਰਜ਼ੀ ਨਾਲ ਲਗਾ ਦਿੱਤੇ ਗਏ। ਦੂਸਰਾ, ਜਿਹੜੀ ਅਕਾਲੀ ਦਲ ਦੀ ਭਰਤੀ ਲਈ 5 ਮੈਂਬਰੀ ਕਮੇਟੀ ਬਣਾਈ ਗਈ, 7 ਮੈਂਬਰੀ ਜੋ ਬਣਾਈ ਗਈ ਸੀ, ਹੁਣ 5 ਮੈਂਬਰੀ ਰਹਿ ਗਈ ਹੈ, ਜੋ ਉਹਨਾਂ ਵੱਲੋਂ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਇਹ ਐਲਾਨ ਕੀਤਾ ਸੀ ਕਿ ਅਸੀਂ ਭਰਤੀ ਦੀ ਸ਼ੁਰੂਆਤ 18 ਮਾਰਚ ਨੂੰ ਕਰਨ ਜਾ ਰਹੇ ਹਾਂ, ਉਸ ਦਾ ਹੁਣ ਕੀ ਬਣੇਗਾ? ਕੀ ਉਹ ਭਰਤੀ ਉਸੇ ਤਰੀਕੇ ਨਾਲ ਚੱਲੇਗੀ ਜਾਂ ਜਿਹੜੇ ਨਵੇਂ ਜਥੇਦਾਰ ਸਾਹਿਬਾਨ ਲਗਾਏ ਗਏ ਨੇ, ਥਾਪੇ ਗਏ ਨੇ, ਉਹ ਕੋਈ ਨਵਾਂ ਆਦੇਸ਼, ਨਵਾਂ ਫਰਮਾਨ, ਨਵਾਂ ਹੁਕਮਨਾਮਾ ਜਾਰੀ ਕਰਕੇ ਉਹ ਪੁਰਾਣੇ ਫੈਸਲਿਆਂ ਨੂੰ ਬਦਲ ਦੇਣਗੇ? ਸਾਰੇ ਪੰਥ ਦੀਆਂ ਨਿਗਾਹਾਂ ਸ਼ਾਇਦ ਹੁਣ ਇਹਨਾਂ ਚੀਜ਼ਾਂ ਦੇ ਉੱਪਰ ਹੀ ਕੇਂਦਰਿਤ ਰਹਿਣਗੀਆਂ। ਖਬਰਾਂ ਦਾ ਚਰਚਾ ਜਿਹੜਾ ਹੈ ਉਹ ਇਸੇ ਉੱਪਰ ਹੀ ਰਹੇਗਾ ਕਿ ਇਹਨਾਂ ਦੋ ਫੈਸਲਿਆਂ ਦਾ ਹੁਣ ਕੀ ਹੋਏਗਾ। ਲੇਕਿਨ ਇਸ ਤੋਂ ਵੀ ਜ਼ਿਆਦਾ ਜ਼ਰੂਰੀ ਇੱਕ ਬੁਨਿਆਦੀ ਸਵਾਲ ਇਹ ਹੈ ਕਿ ਕੀ ਪੰਥ ਚੁੱਪਚਾਪ ਦੇਖਦਾ ਰਹੇਗਾ? ਕੀ ਸਾਰੇ ਮੂਕ ਦਰਸ਼ਕ ਬਣ ਕੇ ਜੋ ਵੀ ਕੁਝ ਉਹਨਾਂ ਦੇ ਸਾਹਮਣੇ ਹੋ ਰਿਹਾ ਹੈ, ਉਹਨਾਂ ਦੇ ਧਰਮ ਦੇ ਨਾਲ ਜੋ ਖਿਲਵਾੜ ਹੋ ਰਿਹਾ ਹੈ, ਧਾਰਮਿਕ ਸੰਸਥਾਵਾਂ ਦਾ ਦਰਜਾ ਇੰਨੀ ਬੇਰਹਿਮੀ ਨਾਲ ਇੰਨਾ ਨੀਚੇ ਗਿਰਾਇਆ ਜਾ ਰਿਹਾ ਹੈ, ਕੀ ਪੰਥ ਮੂਕ ਦਰਸ਼ਕ ਬਣ ਕੇ ਸਿਰਫ ਇਹ ਸਾਰਾ ਕੁਝ ਜੋ ਹੋ ਰਿਹਾ ਹੈ ਉਹ ਦੇਖਦਾ ਰਹੇਗਾ? ਕੀ ਉਹ ਰਿਐਕਟ ਨਹੀਂ ਕਰੇਗਾ? ਇੱਕ ਰਿਐਕਸ਼ਨ ਦਾ ਤਰੀਕਾ ਜੋ ਹੋ ਸਕਦਾ ਸੀ, ਉਹ ਪਿਛਲੀ ਵਾਰ ਜਦੋਂ ਇਹ ਸਾਰਾ ਵਰਤਾਰਾ ਹੋਇਆ ਸੀ, ਜਦੋਂ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਗਈ ਸੀ, ਉਹ ਰਿਐਕਸ਼ਨ ਆ ਚੁੱਕਾ ਹੈ। ਉਹ ਹੈ ਕਿ ਅਕਾਲੀ ਦਲ ਨੂੰ ਪੰਥ ਨੇ ਨਕਾਰ ਦਿੱਤਾ ਹੈ ਵੋਟਾਂ ਦੀ ਕਚਹਿਰੀ ਦੇ ਵਿੱਚ। ਲੋਕ ਵੋਟ ਪਾਉਣਾ ਬੰਦ ਕਰ ਚੁੱਕੇ ਨੇ। ਉਹ ਜਿਹੜੇ ਉਹਦੇ ਨਤੀਜੇ ਨੇ ਉਹ ਅਕਾਲੀ ਦਲ ਦੇ ਸਾਹਮਣੇ ਪਿਛਲੇ ਕਈ ਸਾਲਾਂ ਤੋਂ ਆ ਚੁੱਕੇ ਨੇ। ਉਹਨਾਂ ਦੀਆਂ ਜ਼ਮਾਨਤਾਂ ਲਗਾਤਾਰ ਜ਼ਬਤ ਹੋ ਰਹੀਆਂ ਨੇ। ਸੋ ਉਹ ਰਿਐਕਸ਼ਨ ਇੱਕ ਸੀ ਜੋ ਪੰਥ ਦੇ ਚੁੱਕਿਆ ਹੈ। ਲੇਕਿਨ ਉਸ ਤੋਂ ਵੀ ਵੱਡਾ ਸਵਾਲ ਇਹ ਹੈ ਕਿ ਵੋਟਾਂ ਦੀ ਰਾਜਨੀਤੀ ਅਲੱਗ ਰਹਿ ਗਈ, ਪਿੱਛੇ ਰਹਿ ਗਈ। ਕੌਣ ਸੱਤਾ 'ਚ ਆਉਂਦਾ ਹੈ, ਨਹੀਂ ਆਉਂਦਾ ਹੈ, ਉਹ ਇੱਕ ਜੁਦਾ ਚੀਜ਼ ਹੈ। ਲੇਕਿਨ ਤੁਹਾਡੀਆਂ ਧਾਰਮਿਕ ਸੰਸਥਾਵਾਂ ਨੂੰ ਕੋਈ ਇਸ ਤਰੀਕੇ ਨਾਲ ਪੈਰਾਂ ਥੱਲੇ ਲਤਾੜ ਰਿਹਾ ਹੈ, ਕੀ ਅਸੀਂ ਸਿਰਫ ਉਹਦਾ ਜਵਾਬ ਵੋਟਾਂ ਵਿੱਚ ਦੇਵਾਂਗੇ? ਕੀ ਉਹਦਾ ਜਵਾਬ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਉਹ ਉਸ ਸਮੇਂ ਨਹੀਂ ਦੇ ਸਕਦੀਆਂ, ਜਦੋਂ ਕਿ ਜਥੇਦਾਰਾਂ ਨੂੰ ਇੰਨੇ ਬੁਰੇ ਤਰੀਕੇ ਨਾਲ ਬੇਇੱਜ਼ਤੀ ਕਰਕੇ ਕੱਢਿਆ ਜਾਂਦਾ ਹੈ ਕਿ ਉਹ ਇੱਕ ਵੀ ਤੁਹਾਡਾ ਹੁਕਮ ਨਹੀਂ ਮੰਨਦੇ ਤਾਂ ਤੁਸੀਂ ਉਹਨਾਂ ਨੂੰ ਲਾਂਭੇ ਕਰ ਦਿੰਦੇ ਹੋ ਬਿਨਾਂ ਕਿਸੇ ਵਾਜਬ ਕਾਰਨ ਦੇ, ਤੇ ਕਿਸੇ ਨੂੰ ਵੀ ਲਿਆ ਕੇ ਤੁਸੀਂ ਉਹਨਾਂ ਦੀ ਜਗ੍ਹਾ ਥਾਪ ਦਿੰਦੇ ਹੋ। ਇਹਦੀ ਵੀ ਕੋਈ ਗਰੰਟੀ ਨਹੀਂ ਹੈ ਉਹ ਕਿੰਨੀ ਦੇਰ ਉੱਥੇ ਉਸ ਪਦਵੀ ਦੇ ਉੱਤੇ ਆਪਣੀ ਸੇਵਾ ਨਿਭਾਏਗਾ। ਇਸ ਵਰਤਾਰੇ ਦਾ ਕੀ ਵਿਰੋਧ ਹੋਵੇਗਾ? ਜੇ ਹੋਵੇਗਾ ਤਾਂ ਕਿਸ ਪੱਧਰ ਤੇ ਹੋਵੇਗਾ, ਕਿਸ ਤਰੀਕੇ ਨਾਲ ਹੋਵੇਗਾ? ਇੱਕ ਤਰੀਕਾ ਤਾਂ ਇਹ ਹੈ ਕਿ ਜਦੋਂ ਇਹਨਾਂ ਨਵੇਂ ਜਿਹੜੇ ਅਹੁਦੇ ਤੇ ਬਿਠਾਏ ਗਏ ਨੇ jathedar, ਉਹਨਾਂ ਨੂੰ ਆਪਣੇ ਅਹੁਦੇ ਤੇ ਬਿਰਾਜਮਾਨ ਕਰਨਾ ਹੋਵੇਗਾ, ਉਸ ਅਹੁਦੇ ਤੇ ਸਥਾਪਿਤ ਕਰਨਾ ਹੋਵੇਗਾ, ਉਦੋਂ ਇੱਕ ਪਰੰਪਰਾ ਰਹੀ ਹੈ ਕਿ ਸਾਰੀਆਂ ਸਿੱਖ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਉੱਥੇ ਸੁਸ਼ੋਭਿਤ ਕਰਦੀਆਂ ਨੇ। ਕੀ ਉਹੀ ਪੰਥਕ ਜਥੇਬੰਦੀਆਂ ਜਿਹੜੀਆਂ ਹੁਣ ਤੱਕ ਗਿਆਨੀ ਰਘਬੀਰ ਸਿੰਘ ਦੀ ਪਿੱਠ ਉੱਤੇ ਖੜ੍ਹੇ ਹੋਣ ਦਾ ਦਾਅਵਾ ਕਰਦੀਆਂ ਰਹੀਆਂ ਨੇ, ਚਾਹੇ ਉਹ ਨਿਹੰਗ ਜਥੇਬੰਦੀਆਂ ਹੋਣ ਜਾਂ ਬਾਕੀ ਹੋਰ ਪੰਥਕ ਜਥੇਬੰਦੀਆਂ ਹੋਣ, ਕੀ ਉਹ ਹੁਣ ਰਘਬੀਰ ਸਿੰਘ ਜੀ ਦਾ ਸਾਥ ਦਿੰਦੀਆਂ ਦਿਖਾਈ ਦੇਣਗੀਆਂ? ਜਾਂ ਕੀ ਉਹ ਇਸ ਨਵੇਂ ਜਥੇਦਾਰ ਦੀ ਜਿਹੜੀ ਜਦੋਂ ਉਸ ਨੂੰ ਪਦਵੀ ਸੰਭਾਲੀ ਜਾਏਗੀ ਜਾਂ ਅਹੁਦਾ ਸੰਭਾਲਿਆ ਜਾਏਗਾ, ਉਸ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੀਆਂ? ਇਹ ਦੇਖਣ ਵਾਲੀ ਗੱਲ ਹੋਏਗੀ। ਜੇ ਉੱਥੇ ਉਸ ਮੌਕੇ ਦੇ ਉੱਤੇ ਸਿੱਖ ਸੰਗਤ ਜਾਂ ਪੰਥ ਵੱਡੇ ਪੱਧਰ ਤੇ ਵਿਰੋਧ ਕਰਦਾ ਹੈ ਤਾਂ ਇੱਕ ਨਵਾਂ ਜਿਹੜਾ ਇਤਿਹਾਸ ਹੈ ਉਹ ਸਿਰਜਿਆ ਜਾ ਸਕਦਾ ਹੈ। ਇਸ ਜਿਹੜਾ ਲਗਾਤਾਰ ਨਿਘਾਰ ਹੋ ਰਿਹਾ ਸੰਸਥਾਵਾਂ ਦਾ, ਉਸ ਨੂੰ ਰੋਕਿਆ ਜਾ ਸਕਦਾ। ਦੂਸਰਾ ਤਰੀਕਾ ਤਾਂ ਸਾਰਿਆਂ ਦੇ ਕੋਲ ਸਾਹਮਣੇ ਹੀ ਹੈ ਕਿ ਜਦੋਂ ਜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈਂਦੀਆਂ ਨੇ, ਚੋਣਾਂ ਹੁੰਦੀਆਂ ਨੇ, ਉਸ ਦੇ ਵਿੱਚ ਜਵਾਬ ਦਿੱਤਾ ਜਾ ਸਕਦਾ ਹੈ। ਲੇਕਿਨ ਉਹ ਹਜੇ ਕਦੋਂ ਹੋਣਗੀਆਂ, ਕਿਵੇਂ ਹੋਣਗੀਆਂ, ਹੋਣਗੀਆਂ ਵੀ ਜਾਂ ਨਹੀਂ ਹੋਣਗੀਆਂ, ਸੱਤਾ ਧਿਰਾਂ ਆਪਸ ਦੇ ਵਿੱਚ ਸਮਝੌਤੇ ਕਰ ਲੈਂਦੀਆਂ ਹੁੰਦੀਆਂ ਨੇ, ਕੋਈ ਪਹਿਲੀ ਵਾਰ ਨਹੀਂ ਹੋਏਗਾ ਜੇ ਕੋਈ ਸਮਝੌਤਾ ਹੋ ਜਾਂਦਾ ਹੈ। ਤੇ ਕੀ ਅਸੀਂ ਸਾਰਾ ਜਿਹੜਾ ਪੰਥ ਦਾ ਵਿਰੋਧ ਹੈ ਉਸ ਮੌਕੇ ਦੇ ਉੱਪਰ ਛੱਡ ਦੇਵਾਂਗੇ ਕਿ ਜਦੋਂ ਕਦੇ ਚੋਣਾਂ ਹੋਣਗੀਆਂ ਉਦੋਂ ਅਸੀਂ ਜਵਾਬ ਦੇਵਾਂਗੇ? ਕੀ ਹੁਣ ਇਹ ਸਹੀ ਮੌਕਾ ਨਹੀਂ ਹੈ ਕਿ ਜਦੋਂ ਇਹ ਸਾਰਾ ਕੁਝ ਸੁਖਬੀਰ ਬਾਦਲ ਦੇ ਧੜੇ ਵੱਲੋਂ ਉੱਘੜਵੇਂ ਰੂਪ ਦੇ ਵਿੱਚ ਕੀਤਾ ਜਾ ਰਿਹਾ, ਸਾਫ਼ ਸਪਸ਼ਟ ਹੋ ਕੇ ਸਾਹਮਣੇ ਹਿੱਕ ਡਾਹ ਕੇ ਕੀਤਾ ਜਾ ਰਿਹਾ ਹੈ, ਉਦੋਂ ਉਹਦਾ ਵਿਰੋਧ ਵੀ ਜਿਹੜਾ ਹੈ ਉਹ ਹਿੱਕ ਡਾਹ ਕੇ ਹੀ ਕਰਨਾ ਪਵੇਗਾ? ਕੀ ਜਵਾਬ ਦੇਣ ਦਾ ਤਰੀਕਾ ਜਾਂ ਵੇਲਾ ਹੁਣ ਨਹੀਂ ਹੈ? ਕਿਉਂ ਅਸੀਂ ਵੋਟਾਂ ਦੀ ਉਡੀਕ ਕਰੀਏ ਜਵਾਬ ਦੇਣ ਦੇ ਲਈ? ਕਿਉਂ ਜਦੋਂ ਇਹ ਜਥੇਦਾਰਾਂ ਨੂੰ ਲਾਹਿਆ ਤੇ ਲਗਾਇਆ ਜਾਂਦਾ ਹੈ, ਉਸ ਪ੍ਰਕਿਰਿਆ ਦਾ ਵਿਰੋਧ ਜਿਹੜਾ ਹੈ ਅਸੀਂ ਪ੍ਰਤੱਖ ਤਰੀਕੇ ਨਾਲ ਨਹੀਂ ਕਰਦੇ, ਜਦੋਂ ਕਿ ਸਾਰਾ ਕੁਝ ਸਾਡੀਆਂ ਅੱਖਾਂ ਦੇ ਸਾਹਮਣੇ ਹੋ ਰਿਹਾ ਹੁੰਦਾ?
ਉਡੀਕ ਕਿਉਂ ਕਰਨੀ ਹੈ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ? ਹੁਣ ਜਦੋਂ ਇਹ ਸਾਰਾ ਢੋਂਗ ਸਾਡੇ ਸਾਹਮਣੇ ਰਚਿਆ ਜਾਏਗਾ, ਉਦੋਂ ਹੀ ਕਿਉਂ ਨਹੀਂ ਅਸੀਂ ਜਵਾਬ ਮੰਗਦੇ? ਖੈਰ, ਉਹ ਜਵਾਬ ਪੰਥ ਮੰਗੇਗਾ ਜਾਂ ਨਹੀਂ ਮੰਗੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਜਥੇਦਾਰਾਂ ਨੂੰ ਲਗਾਉਣ ਤੇ ਉਤਾਰਨ ਦੀ ਜੋ ਪ੍ਰਕਿਰਿਆ ਹੋਣੀ ਚਾਹੀਦੀ ਹੈ, ਜੋ ਮਾਪਦੰਡ ਹੋਣੇ ਚਾਹੀਦੇ ਨੇ, ਉਸ ਦੇ ਉੱਪਰ ਸ਼ਾਇਦ ਚਰਚਾ ਦੁਬਾਰਾ ਜਿਹੜੀ ਹੈ ਉਹ ਸਰਗਰਮ ਹੋ ਜਾਏਗੀ। ਕੀ ਸਾਡੇ ਬੁੱਧੀਜੀਵ ਜਾਂ ਪੰਥਕ ਜਥੇਬੰਦੀਆਂ ਇਹ ਚਰਚਾ ਕਰਕੇ ਹੀ ਸਾਰ ਦੇਣਗੀਆਂ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਜਾ ਕੇ ਬੈਠ ਜਾਣਗੀਆਂ, ਜਾਂ ਕੋਈ ਪ੍ਰਤੱਖ ਵਿਰੋਧ ਦਾ ਤਰੀਕਾ ਸਾਰੇ ਪੰਥ ਵੱਲੋਂ ਅਪਣਾਇਆ ਜਾਏਗਾ, ਇਹ ਦੇਖਣਾ ਹਜੇ ਬਾਕੀ ਹੈ। ਸੋ ਦੇਖਦੇ ਹਾਂ ਆਉਣ ਵਾਲਾ ਸਮਾਂ ਕੀ ਲੈ ਕੇ ਆਉਂਦਾ ਹੈ, ਪਰ ਅੱਜ ਜੋ ਹੋਇਆ ਹੈ ਉਹ ਜ਼ਰੂਰ ਸਾਡੇ ਸਿੱਖ ਇਤਿਹਾਸ ਦੇ ਵਿੱਚ ਇੱਕ ਕਾਲੇ ਦਿਨ ਦੇ ਵਾਂਗ ਜ਼ਰੂਰ ਦੇਖਿਆ ਜਾਵੇਗਾ ਕਿ ਜਦੋਂ ਇੰਨੀਆਂ ਉੱਚੀਆਂ ਪਦਵੀਆਂ, ਇੰਨੇ ਉੱਚੇ ਜਿਹੜੇ ਤੁਹਾਡੇ ਤਖਤ ਸਾਹਿਬਾਨ ਨੇ, ਜਿਨ੍ਹਾਂ ਦਾ ਰੁਤਬਾ ਇੰਨਾ ਉੱਚਾ ਹੈ ਵਿਸ਼ਵ ਭਰ ਦੇ ਵਿੱਚ, ਉਸ ਨੂੰ ਮਹਿਜ ਇੱਕ ਅਸੀਂ ਕਰਮਚਾਰੀ ਬਣਾ ਕੇ ਰੱਖ ਦਿੰਦੇ ਹਾਂ, ਜਿਹਨੂੰ ਕਦੇ ਵੀ ਬਿਨਾਂ ਕਿਸੇ ਨੋਟਿਸ ਦੇ ਲਾਹਿਆ ਜਾ ਸਕਦਾ ਹੈ ਤੇ ਕਿਸੇ ਨੂੰ ਵੀ ਬਿਨਾਂ ਕੋਈ ਮਾਪਦੰਡ ਤੈਅ ਕੀਤੇ ਹੋਏ ਲਗਾਇਆ ਜਾ ਸਕਦਾ ਹੈ। ਇਹ ਵਾਕਿਆ ਹੀ ਬਹੁਤ ਹੀ ਮੰਦਭਾਗਾ ਦਿਨ ਜੋ ਹੈ ਅੱਜ ਸਿੱਖ ਇਤਿਹਾਸ ਦੇ ਵਿੱਚ ਹੈ। ਦੇਖਦੇ ਹਾਂ ਆਉਣ ਵਾਲਾ ਸਮਾਂ ਕਿਹੋ ਜਿਹੇ ਰੰਗ ਦਿਖਾਏਗਾ, ਸਿਆਸਤ ਕਿਹੜੇ ਕਰਵਟ ਲੈਂਦੀ ਹੈ, ਧਰਮ ਕਿੱਥੇ ਜਾ ਕੇ ਜਿਹੜਾ ਹੈ ਉਹ ਵਿਰੋਧ ਕਰਦਾ ਹੈ ਜਾਂ ਨਹੀਂ ਕਰਦਾ ਹੈ। ਇਸ ਚੀਜ਼ ਦੀ ਉਡੀਕ ਦੇ ਵਿੱਚ ਕਿ ਕਿਸ ਤਰੀਕੇ ਦੇ ਰਿਐਕਸ਼ਨ ਜਿਹੜੇ ਨੇ ਉਹ ਸਿੱਖ ਸਮਾਜ, ਸਿੱਖ ਪੰਥ ਵੱਲੋਂ ਆਉਣਗੇ। ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।